ਮੁੰਡੇ ਦੇ ਵਿਆਹ ਦੀ ਵਧਾਈ ਲੈਣ ਸਮੇਂ ਹੀਜੜਿਆਂ ਦਾ ਚਾੜ੍ਹਿਆ ਕੁਟਾਪਾ। ਗੁੱਸੇ ਵਿੱਚ ਆਏ ਹੀਜੜਿਆਂ ਨੇ ਘਰ ਦੇ ਬਾਹਰ ਦੱਬ ਕੇ ਕੱਢਿਆ ਜਲੂਸ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋ ਗਈ ਕੈਦ। ਆਖਰ ਕਿਸ ਗੱਲ ਤੋਂ ਇਹ ਲੜਾਈ ਝਗੜਾ ਹੋਇਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਮਾਮਲਾ ਫਿਰੋਜ਼ਪੁਰ ਸ਼ਹਿਰ ਹੀਰਾ ਮੰਡੀ ਤੋਂ ਸਾਹਮਣੇ ਆਇਆ, ਜਿੱਥੇ ਮੁੰਡੇ ਦੇ ਵਿਆਹ ਦੀ ਵਧਾਈ ਮੰਗਣ ਆਏ ਮਹੰਤ ਦੇ ਦੋ ਗੁੱਟ ਆਪਸ ਵਿੱਚ ਭਿੜ ਪਏ। ਮਾਮਲਾ ਇੰਨਾ ਵੱਧ ਗਿਆ ਕਿ ਇੱਕ ਗੁੱਟ ਹੋਰ ਆਪਣੇ ਨਾਲ ਸਾਥੀ ਲੈ ਕੇ ਆਇਆ ਤੇ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਵਿੱਚ ਮਹੰਤ ਜ਼ਖਮੀ ਹੋ ਗਏ। ਪਹਿਲੀ ਧਿਰ ਨੇ ਇਲਜ਼ਾਮ ਲਗਾਇਆ ਕਿ ਜਦੋਂ ਅਸੀਂ ਵਿਆਹ ਦੀ ਵਧਾਈ ਲੈਣ ਗਏ ਸੀ ਤਾਂ ਦੂਸਰੀ ਧਿਰ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ।
ਅਸੀਂ ਵਧਾਈ ਲੈਣ ਗਏ ਉੱਥੇ ਹੀਰਾ ਮੰਡੀ। ਸਾਨੂੰ ਉਹਨਾਂ ਨੇ ਫੋਨ ਕੀਤਾ, ਬਾਬਾ ਜੀ ਚਾਰ ਵਜੇ ਦਾ ਟਾਈਮ ਹੈ, ਆਪਣਾ ਆਣ ਕੇ ਸਗਨ ਕਰੋ। ਅਸੀਂ ਸਗਨ ਕਰਨ ਗਏ ਸੀ ਉਹਨਾਂ ਦੇ ਘਰ, ਸਗਨ ਕਰਨ ਗਏ ਉਹਨਾਂ ਦੇ ਘਰ ਗਏ ਸੀ ਵੀ ਆ ਜਾਓ, ਵਿਆਹ ਕੀਤਾ ਹੈ ਬਾਬਾ ਜੀ, ਵੀ ਆਪਣਾ ਸਗਨ ਕਰੋ। ਤੇ ਅਸੀਂ ਸਗਨ ਕਰਨ ਗਏ ਆ, ਉੱਥੇ ਤਿੰਨੋਂ ਪਾਰਟੀਆਂ ਹੀ ਆਪਣਾ, ਜਿਹੜੀ ਸਾਡੀ ਐਂਟੀ ਪਾਰਟੀ, ਉਹ ਵੀ ਉੱਥੇ ਆਪਣਾ ਪਹੁੰਚੇ ਹੋਏ ਸੀ। ਠੀਕ ਹੈ, ਤਿੰਨੋਂ ਤਿੰਨ ਗਰੁੱਪ, ਕ੍ਰਿਸ਼ਨਾ ਮਹੰਤ, ਬੋਵੀ ਮਹੰਤ ਛਾਉਣੀ ਤੋਂ, ਵਜ਼ੀਰਾ ਵਾਲੀ ਬਿਲਡਿੰਗ ਤੋਂ, ਠੀਕ ਹੈ, ਇੱਕ ਜਮਨਾ ਨਗਰ ਵਾਲੇ ਜਗਾਦਰੀ ਤੋਂ, ਜਮਨਾ ਨਗਰ ਤੋਂ ਉਹ ਆਏ ਆਪਣਾ, ਉਹ ਵੀ ਉਹ ਵੀ ਇਕੱਠੇ। ਇਹਨਾਂ ਨੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਪਲੈਨਿੰਗ ਸੀ। ਠੀਕ ਹੈ, ਅਸੀਂ ਵਧਾਈ ਲੈਣ ਗਏ, ਵਧਾਈ ਵਾਲੇ ਕਹਿੰਦੇ ਬਹਿ ਜਾਓ। ਉਹਨਾਂ ਨੇ ਸਾਨੂੰ ਅੱਛੀ ਤਰੀਕੇ ਨਾਲ ਪਾਣੀ ਪੂਣੀ ਪਿਆਇਆ। ਉਹਨਾਂ ਨੇ ਆਪਣਾ ਕਹਿੰਦੇ ਬੈਠੋ ਕੋਈ ਨਹੀਂ, ਆਪਣਾ ਸਾਡੀ ਜੋ ਮਹੰਤਾਂ ਦੇ ਵਿੱਚ ਹੁੰਦੀ ਹੈ, ਸਾਡੇ ਮਹੰਤਾਂ ਨਾਲ ਗੱਲਬਾਤ ਹੋ ਰਹੀ ਸੀ ਆਪਸ 'ਚ। ਠੀਕ ਹੈ, ਤੇ ਸਾਡੀ ਆਪਸ 'ਚ ਗੱਲਬਾਤ ਹੋ ਰਹੀ ਸੀ ਤੇ ਮੁੰਡੇ ਸੀ ਜਿਹੜੇ ਉਹਨਾਂ ਦੇ ਨਾਲ ਆਏ ਹੋਏ, ਜਿਹੜੇ ਉਹਨਾਂ ਦੇ ਨਾਲ ਮੁੰਡੇ ਆਏ ਹੋਏ ਸੀ ਆਪਣਾ ਤਰ੍ਹਾਂ ਤਰ੍ਹਾਂ ਦੇ ਮੁੰਡੇ, ਆਪਣਾ ਮਿੰਟੂ, ਸ਼ਿੰਦੀ, ਨੱਥੂ, ਜਗਨ, ਇਹ ਇਹ ਆਪਣਾ ਆਪਣਾ ਨਰਾਇਣ ਮੁੰਡਾ, ਇਹ ਸਾਡੇ ਮੁੰਡੇ ਗਲ ਪਏ ਆ। ਦੇਖੋ ਕੀ ਹਾਲ ਕੀਤਾ ਸਾਡਾ।
ਕੀ ਮਾਰਿਆ ਤੁਹਾਡੇ ਤੇ, ਕੀ ਹਥਿਆਰ?
ਇਸ ਆਪਣਾ ਸੀਸੀਟੀਵੀ ਕੈਮਰੇ ਲੱਗੇ ਨੇ, ਬੱਤੀ ਕੈਮਰੇ ਲੱਗੇ ਉਹਨਾਂ ਦੇ ਪੂਰਾ ਹੀਰਾ ਮੰਡੀ ਦੇ ਵਿੱਚ।
ਕਿਵੇਂ ਕੀਤਾ, ਕੀ?
ਆਪਣਾ ਉਹਨਾਂ ਦੇ ਪੂਰੇ ਹਥਿਆਰ ਲੈ ਕੇ ਆਏ ਸੀ, ਕਾਪੇ ਸੀ, ਜੋ ਮੇਰਾ ਢੋਲਕੀ ਵਾਲਾ ਸੀ ਉਹਦੇ ਦਸ ਟਾਂਕੇ ਲੱਗੇ ਆ, ਠੀਕ ਹੈ, ਪੰਜ ਮੇਰੇ ਟਾਂਕੇ ਲੱਗੇ ਆ ਜੋ ਮੇਰੇ ਢੋਲਕੀ ਵਾਲਾ ਸੀ। ਇਹਨਾਂ ਨੇ ਉਹਨਾਂ ਨੇ ਆਪਣਾ ਇਹ ਡਾਂਗਾ ਸੋਟੇ ਚੱਕ ਲਿਆਏ, ਸਾਨੂੰ ਨਹੀਂ ਪਤਾ। ਇਹਨਾਂ ਨੇ ਜਦੋਂ ਇਹ ਐਂਟੀ ਪਾਰਟੀ ਸਾਰੇ ਇਕੱਠੇ ਹੋ ਕੇ ਇਹ ਮੀਟਿੰਗ ਹੀ ਕਰਕੇ ਆਏ ਸੀ ਵੀ ਅੱਜ ਇਹਨਾਂ ਨੂੰ ਅਸੀਂ ਆਪਣਾ ਉਹ ਹੋਣਾ ਆ, ਠੀਕ ਹੈ, ਇਹਨਾਂ ਨੂੰ ਮਾਰਨਾ ਆ ਜਾਨੋਂ ਤੋਂ, ਸਾਨੂੰ ਤਾਂ ਖਤਰਾ ਹੈ ਇਹਨਾਂ ਤੋਂ, ਕਿਉਂਕਿ ਦਰਖਾਸਤ ਅਸੀਂ ਪਹਿਲਾਂ ਵੀ ਦਿੱਤੀ ਹੋਈ ਹੈ ਕ੍ਰਿਸ਼ਨਾ ਮਹੰਤ ਤੇ, ਦਰਖਾਸਤ ਸਾਡੀ ਪਹਿਲਾਂ ਵੀ ਦਿੱਤੀ ਹੋਈ ਹੈ।
ਵਧਾਈ ਮੰਗਣ ਨੂੰ ਲੈ ਕੇ ਰੌਲਾ ਪਿਆ।
ਹੁਣ ਵਧਾਈ ਆਪਣਾ ਵਧਾਈ ਅਸੀਂ ਲੈਣ ਗਏ ਤੇ ਉੱਥੇ ਆਪਣਾ ਇਹਨਾਂ ਨੇ ਕ੍ਰਿਸ਼ਨਾ ਮਹੰਤ ਨੇ ਉੱਥੇ ਆਪਸ 'ਚ ਸਾਡਾ ਜੋ ਹੋ ਰਿਹਾ ਸੀ ਉਹ ਆਪਣਾ ਅਸੀਂ ਗੱਲਬਾਤ ਕਰ ਰਹੇ ਸੀ ਤੇ ਇਹ ਆਪਣਾ ਕੀ ਨਾਂ ਲੈਂਦੇ, ਇਹ ਉੱਥੇ ਗੱਡੀ 'ਚ ਬੈਠੇ ਦਵਾ ਦਵ ਭੱਜ ਗਏ, ਜਿੰਨੀ ਐਂਟੀ ਪਾਰਟੀ ਸੀ ਸਾਰੀ ਭੱਜ ਗਈ। ਵਧਾਈ ਵਾਲਿਆਂ ਨੇ ਸਾਨੂੰ ਆਪਣਾ ਵਧਾਈ ਦਿੱਤੀ, ਰਾਜੀ ਰਹਿਣ ਉਹਨਾਂ ਦੇ ਬੱਚੇ ਬੱਚਿਆਂ ਵਾਲੇ।
ਅਸੀਂ ਮੁੰਡੇ ਦੇ ਵਿਆਹ ਦੀ ਵਧਾਈ ਲੈਣ ਪਹੁੰਚੇ, ਜਜਮਾਨਾਂ ਦਾ ਸਾਨੂੰ ਫੋਨ ਆਇਆ ਸੀਗਾ, ਅਸੀਂ ਉੱਥੇ ਵਧਾਈ ਲੈਣ ਲਈ ਪਹੁੰਚੇ ਤੇ ਜਿਹੜੇ ਤਿੰਨ ਗਰੁੱਪ ਆਏ ਸੀਗੇ, ਠੀਕ ਹੈ, ਸਾਡੀ ਐਂਟੀ ਪਾਰਟੀ ਸੀਗੀ, ਕ੍ਰਿਸ਼ਨਾ ਮਹੰਤ ਪਟਿਆਲੇ ਬਸਤੀ ਦੇ, ਵਜ਼ੀਰ ਵਾਲੇ ਬਿਲਡਿੰਗ ਦੇ ਬੋਬੀ ਮਹੰਤ ਤੇ ਸ਼ੌਨੀ ਦੇ, ਤੇ ਇੱਕ ਗੋਲਡੀ ਮਹੰਤ ਜੋ ਯਮੁਨਾ ਨਗਰ ਤੋਂ ਆਏ, ਉਹਨਾਂ ਦੇ ਚੇਲੇ ਸੀਗੇ, ਠੀਕ ਹੈ। ਇਹਨਾਂ ਦੇ ਨਾਲ ਮੁੰਡੇ ਸੀਗੇ, ਕਮ ਸੇ ਕਮ ਵੀਹ ਮੁੰਡੇ ਹੋਣਗੇ ਇਹਨਾਂ ਦੇ ਨਾਲ। ਤੇ ਇਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਖੁਸਰਿਆਂ ਦੇ ਨਾਲ, ਖੁਸਰਿਆਂ ਨਾਲ ਅਸੀਂ ਗੱਲਬਾਤ ਕਰਦੇ ਪਏ ਸੀ ਕਿ ਜੋ ਇਹਨਾਂ ਦੇ ਮੁੰਡੇ ਨੇ ਨਾ, ਉਹਨਾਂ ਨੇ ਆ ਕੇ ਸਾਡੇ ਗੁਰੂ ਤੇ ਹਮਲਾ ਕੀਤਾ, ਸਾਡੇ ਤੇ ਹਮਲਾ ਕੀਤਾ। ਉਹ ਸੀਸੀਟੀਵੀ ਫੁਟੇਜ ਦੇ ਵਿੱਚ ਹੈਗਾ ਆ। ਇਹਨਾਂ ਤੇਜ਼ ਧਾਰ ਹਥਿਆਰ ਕੱਢੇ, ਸਾਡੇ ਗੁਰੂ ਤੇ ਹਮਲਾ ਕੀਤਾ ਇਹਨਾਂ ਨੇ। ਸਾਡੇ ਇੱਕ ਢੋਲਕ ਵਾਲਾ, ਉਹਦੇ ਅੱਠ ਟਾਂਕੇ ਲੱਗੇ ਹੱਥ ਦੇ ਤਲੀ ਤੇ ਟਾਂਕੇ ਲੱਗੇ ਉਹਨਾਂ ਦੇ ਜੀ। ਸਾਡੇ ਗੁਰੂ ਦੇ ਪੰਜ ਟਾਂਕੇ ਲੱਗੇ ਨੇ ਜੀ। ਇਹਨਾਂ ਨੇ ਬਹੁਤ ਬੇਰਹਿਮੀ ਨਾਲ ਜਾਨੋਂ ਮਾਰਨ ਦਾ ਇਹਨਾਂ ਦਾ ਪਲਾਨ ਸੀਗਾ, ਜਾਨੋਂ ਮਾਰਨ ਦਾ। ਇਹਨਾਂ ਨੇ ਬੇਰਹਿਮੀ ਨਾਲ ਸਾਨੂੰ ਮਾਰਿਆ ਕੁੱਟਿਆ ਉੱਥੇ, ਠੀਕ ਹੈ। ਸਾਨੂੰ ਇਹੀ ਇਨਸਾਫ ਚਾਹੀਦਾ ਹੈ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਜੋ ਸਾਡਾ ਦਾਦ ਗੁਰੂ ਸੀ ਬਾਬਾ ਗੁੱਡੀ ਮਹੰਤ, ਉਸ ਪੂਰੇ ਸ਼ਹਿਰ ਦੇ ਮਾਲਕ ਸੀਗੇ, ਠੀਕ ਹੈ। ਤੇ ਇਹ ਧੱਕੇ ਨਾਲ ਇਹ ਮੰਗਦੇ ਨੇ ਇਲਾਕਾ ਜੀ, ਜਜਮਾਨ ਨਾਲ ਵੀ ਧੱਕਾ ਕਰਦੇ ਨੇ, ਇੱਕੀ ਇੱਕੀ ਹਜ਼ਾਰ ਇਕੱਤੀ ਇਕੱਤੀ ਹਜ਼ਾਰ ਵਧਾਈਆਂ ਦੀ ਮੰਗ ਕਰਦੇ ਨੇ ਜੀ। ਸਾਡੇ ਜਜਮਾਨ ਫਿਰੋਜ਼ਪੁਰ ਦੇ ਸਾਡੇ ਨਾਲ ਨੇ ਜੀ। ਅਸੀਂ ਇਹੀ ਮਿੰਨਤ ਕਰਦੇ ਹਾਂ ਨਾਲ ਵਧਾਈ ਵਾਲਿਆਂ ਨਾਲ ਵੀ ਅਸੀਂ ਕਹਿੰਦੇ ਸਾਨੂੰ ਦੇਣਗੇ, ਅਸੀਂ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵਾਂਗੇ।
ਵਧਾਈ ਵਾਲੇ ਵੀ ਸਾਡੇ ਨਾਲ ਹੀ ਹੈ।
ਉੱਥੇ ਇਸ ਮਾਮਲੇ ਦੇ ਉੱਤੇ ਦੂਜੀ ਧਿਰ ਮਹੰਤ ਦਾ ਕਹਿਣਾ ਹੈ ਕਿ ਵਧਾਈ ਲੈਣ ਸਮੇਂ ਸਾਡੇ ਉੱਤੇ ਹਮਲਾ ਕੀਤਾ ਗਿਆ।
ਮੈਂ ਕੱਲ੍ਹ ਸਾਡੀ ਵਧਾਈ ਸੀ, ਅਸੀਂ ਤੇ ਵਧਾਈ ਤੇ ਗਏ ਹਾਂ। ਇੱਕ ਫਰੂਟੀ, ਇੱਕ ਵਿਸ਼ਾਖਾ, ਇੱਕ ਸਮੈਲੀ ਹੈਂ, ਇਹ ਸਾਡੇ ਆਣ ਕੇ ਗਲ ਪੈ ਗਏ ਆ। ਇੱਕ ਸਾਡੀ ਗੱਡੀ ਨਾਲ ਐਨ ਰਿੱਟਾਂ ਮਾਰ ਮਾਰ ਕੇ ਨਾ ਤੇ ਉਤਰਾ ਸਾਡੇ ਗਲ ਪੈ ਗਏ ਨੇ ਹੈਂ। ਅਸੀਂ ਕੁਛ ਨਹੀਂ ਉਹਨਾਂ ਨੂੰ ਬੋਲੇ, ਨਾ ਕੋਈ ਮਾੜਾ ਨਾ ਕੋਈ ਚੰਗਾ। ਅਸੀਂ ਸਭ ਆ ਗੱਡੀ ਤਰਵਾ ਕੇ ਸਾਰਾ ਕੁਝ ਹੈਂ, ਸਾਰੇ ਅਸੀਂ ਆ ਤਿੰਨ ਹੀ ਜਿਹੜੇ ਗਏ ਸੀ ਹੈਂ, ਸਾਡੇ ਗਲ ਪੈਂਦੇ ਸੀ।
ਹਾਂ ਹਾਂ
ਬਾਬਾ ਜੀ, ਉਹ ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਤੁਸੀਂ ਜਾ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਵਧਾਈ ਦੇ ਉੱਤੇ, ਕੀ ਮਾਮਲਾ ਕੀ ਹੈ ਜੀ ਪੂਰਾ?
ਨਾ ਨਾ ਜੀ, ਅਸੀਂ ਕੋਈ ਕੱਟਮਾਰ ਨਹੀਂ ਕੀਤੀ ਹੈਗੀ, ਅਸੀਂ ਉਹਨਾਂ ਨੂੰ ਹੱਥ ਤੀਕ ਨਹੀਂ ਲਾਇਆ ਹੈਗਾ। ਹਾਂ, ਜਾ ਕੇ ਤੁਸੀਂ ਇਨਕੁਆਇਰੀ ਕਰ ਸਕਦੇ ਜੋ।
ਨਹੀਂ, ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਵੀ ਸਾਡੇ ਨਾਲ ਜਾ ਕੇ ਉੱਥੇ ਕੁੱਟਮਾਰ ਕੀਤੀ ਅਸੀਂ ਵਧਾਈ ਤੇ ਜੀ।
ਹਾਂ ਹਾਂ ਨਾ ਨਾ, ਅਸੀਂ ਉਹਨਾਂ ਨੂੰ ਕੁਛ ਨਹੀਂ ਕੀਤਾ ਹੈਗਾ। ਉਹ ਆਪ ਕੁੱਟਮਾਰ ਕੀਤੀ ਉਹਨਾਂ ਨੇ, ਆਪ ਸਾਰਾ ਕੁਝ ਕੁੱਟਦੇ ਸੀ, ਮਾਰਦੇ ਸੀ, ਰ- ਰੋੜੇ ਚੱਕ ਚੱਕ ਮਾਰਦੇ ਸੀ ਗਲੀ ਦੇ ਵਿੱਚ।
ਅਸਲ ਮਾਮਲਾ ਹੈ ਕੀ ਉਹ?
ਹਾਂ, ਵੇਖੋ, ਅਸੀਂ ਤੇ ਮਾਲਕ ਸੀ, ਅੱਜ ਸਾਡੇ ਕੋਲ ਕਾਗਜ਼ ਆ, ਪੱਤਰ, ਅਸੀਂ ਪ੍ਰੂਫ ਕਰ ਸਕਨੇ ਹਾਂ। ਹਾਂ, ਇਹ ਨਹੀਂ ਸਾਡੀ ਬੇਨਤੀ ਆ, ਜ਼ਿਆਦਾ ਅਸੀਂ ਬੋਲਦੇ ਨਹੀਂ, ਸਾਡੀ ਇਹੀ ਬੇਨਤੀ ਆ, ਸਾਨੂੰ ਇਨਸਾਫ ਚਾਹੀਦਾ।
ਖੈਰ ਦੱਸ ਦਈਏ ਕਿ ਦੋਨੋਂ ਮਹੰਤ ਗੁੱਟਾਂ ਦੇ ਵੱਲੋਂ ਇੱਕ ਦੂਸਰੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।